ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਇੱਕ ਅੱਜ ਸਵੇਰ ਦੀ ਜਿਹੜੀ ਗੱਲਬਾਤ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ ਕਿ ਜਿਹੜਾ ਵੈਰੋਕੇ ਪਿੰਡ ਦੇ ਵਿੱਚ ਵਿਧਾਇਕ ਅਮ੍ਰਿਤਪਾਲ ਸਿੰਘ ਸੁਖਾਨੰਦ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ, ਤਾਂ ਉਸ ਦੇ ਸਬੰਧ ਦੇ ਵਿੱਚ ਜਿਹੜਾ ਕਿਸਾਨ ਯੂਨੀਅਨ ਵੱਲੋਂ ਉਹਨਾਂ ਦਾ ਘਿਰਾਓ ਕਰਨ ਦੀ ਗੱਲ ਰੱਖੀ ਗਈ ਸੀ, ਤਾਂ ਉਹ ਜਿਹੜਾ ਸ਼ਾਮ ਜਿਹੜਾ ਸਾਢੇ ਚਾਰ ਪੌਣੇ ਪੰਜ ਦਾ ਜਿਹੜਾ ਟਾਈਮ ਹੈਗਾ ਵਾ ਉਸ ਤਾਂ ਜਿਹੜਾ ਉਸ ਟਾਈਮ ਜਿਹੜਾ ਇੱਕ ਵਾਰ ਤੁਸੀਂ ਇਹ ਤਸਵੀਰਾਂ ਜ਼ਰੂਰ ਦੇਖ ਲਓ, ਪਿੰਡ ਵੈਰੋਕੇ ਤੋਂ ਦਿਖਾ ਰਹੇ ਹੋ, ਜਿੱਥੇ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਜਿੱਥੇ ਪ੍ਰੋਗਰਾਮ ਹੋਣਾ ਸੀ, ਉਸ ਜਗ੍ਹਾ ਦੇ ਉੱਤੇ ਕਿਸਾਨ ਯੂਨੀਅਨ ਜਿਹੜੀ ਪਹੁੰਚੀ ਆ। ਜਿਹੜਾ ਪ੍ਰੋਗਰਾਮ ਨੂੰ ਰੋਕਣ ਦੇ ਲਈ ਕਿਸਾਨ ਯੂਨੀਅਨ ਵੱਲੋਂ ਆਪਣਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ, ਜਿੱਥੇ ਕਿ ਉਹ ਸਮਝਾ ਬੁਝਾ ਕੇ ਲੋਕਾਂ ਨੂੰ ਇੱਥੋਂ ਜਿਹੜਾ ਖਦੇੜਨ ਦੀ ਗੱਲਬਾਤ ਕਰ ਰਹੇ ਤੇ ਕੁਝ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਗਿਆ ਹੈਗਾ। ਤੁਹਾਨੂੰ ਦੱਸ ਦਈਏ ਕਿ ਜਿਹੜਾ ਬਲਕਰਨ ਸਿੰਘ ਵੈਰੋਕੇ ਤੇ ਉਹਨਾਂ ਦੇ ਨਾਲ ਦੇ ਹੋਰ ਸਾਥੀਆਂ ਨੂੰ ਪੁਲਿਸ ਵੱਲੋਂ ਜਿਹੜਾ ਗ੍ਰਿਫਤਾਰ ਕਰਕੇ ਜਿਹੜਾ ਲਿਜਾਇਆ ਗਿਆ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਪਾਰਟੀ ਮੌਜੂਦ ਆ। ਪਿੰਡ ਵੈਰੋਕੇ ਤੋਂ ਤਸਵੀਰਾਂ ਦਿਖਾ ਰਹੇ ਆ। ਇਹ ਜਿਹੜਾ ਤੁਹਾਨੂੰ ਮਸਲਾ ਦੱਸ ਦਈਏ ਕਿ ਇਹ ਮਸਲਾ ਜਿਹੜਾ ਪਿੰਡ ਵੈਰੋਕੇ ਦੇ ਵਿੱਚ ਜਿਹੜਾ ਪੁਲ ਬਣਿਆ ਸੀਗਾ, ਪੁਲ ਨੂੰ ਢਾਹ ਕੇ ਨਵਾਂ ਪੁਲ ਬਣਾਉਣ ਦੇ ਸੰਬੰਧੀ ਵਿਧਾਇਕ ਸਾਹਿਬ ਨਾਲ ਗੱਲਬਾਤ ਹੋਈ ਸੀ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਕੋਈ ਇਸ ਪੁਲ ਦੀ ਜਿਹੜੀ ਉਸਾਰੀ ਵਗੈਰਾ ਕੀਤੀ ਜਾ ਰਹੀ ਆ, ਹੋ ਜਾਏਗੀ। ਤਾਂ ਉਸ ਸੰਬੰਧ ਦੇ ਵਿੱਚ ਕਿਸਾਨ ਯੂਨੀਅਨ ਦਾ ਕਹਿਣਾ ਹੈ ਕਿ ਜਿਹੜਾ ਵਿਧਾਇਕ ਸਾਹਿਬ ਵੱਲੋਂ ਬੋਲਿਆ ਗਿਆ ਸੀ ਉਹ ਕੰਮ ਹੋਇਆ ਨਹੀਂ, ਤਾਂ ਕਰਕੇ ਜਿਹੜੀ ਇਹ ਇਸ ਕਰਕੇ ਵਿਧਾਇਕ ਸਾਹਿਬ ਦਾ ਜਿਹੜਾ ਘਿਰਾਓ ਕਰਨ ਦੀ ਜਿਹੜੀ ਗੱਲ ਆਖੀ ਗਈ ਸੀ, ਤਾਂ ਅੱਜ ਜਿਹੜਾ ਉਹ ਘਿਰਾਓ ਕੀਤਾ ਜਾ ਰਿਹਾ। ਤਾਂ ਇੱਕ ਪਾਸੇ ਦੇਖ ਸਕਦੇ ਹੋ ਤੁਸੀਂ ਪੁਲਿਸ ਪਾਰਟੀ ਵੱਲੋਂ ਜਿਹੜਾ ਮੌਜੂਦ ਲੋਕਾਂ ਨੂੰ ਉੱਥੇ ਜਿਹੜਾ ਤੋਰਿਆ ਜਾ ਰਿਹਾ ਕਿ ਆਪੋ ਆਪਣੇ ਘਰਾਂ ਨੂੰ ਜਾਣ ਲਈ ਕਿਹਾ ਜਾ ਰਿਹਾ। ਪੂਰੀ ਗੱਲਬਾਤ ਕਰਾਂਗੇ, ਕਿਸੇ ਜਿਹੜੇ ਗੱਲਬਾਤ ਹੁੰਦੀ ਹੈ ਕਿਸੇ ਨਾਲ ਤਾਂ ਕਰਾਂਗੇ ਜ਼ਰੂਰ। ਤਾਂ ਇੱਕ ਵਾਰ ਤਸਵੀਰਾਂ ਵੇਖ ਲਓ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ।
ਮਾਤਾ
ਜਿਹੜਾ ਲੋਕਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਉੱਥੇ ਫਿਰਦੇ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਜ਼ਰੂਰ ਕੀਤਾ ਜਾ ਰਿਹਾ ਹੈ। ਤਾਂ ਇਹ ਤੁਹਾਨੂੰ ਤਸਵੀਰਾਂ ਪਿੰਡ ਵੈਰੋਕੇ ਤੋਂ ਦਿਖਾ ਰਹੇ ਆ, ਜਿੱਥੇ ਜਿਹੜੇ ਵਿਰੋਧ ਕਰ ਰਹੇ ਨੇ ਲੋਕ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾ ਰਿਹਾ ਵਾ। ਤਾਂ ਇਹ ਤਸਵੀਰਾਂ ਪਿੰਡ ਵੈਰੋਕੇ ਦਿਖਾ ਰਹੇ ਆ। ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਵਿਧਾਇਕ ਸਾਹਿਬ ਦਾ ਘਿਰਾਓ ਕਰਨ ਦੇ ਲਈ ਕਿਸਾਨ ਯੂਨੀਅਨ ਵੱਲੋਂ ਇੱਕ ਜਿਹੜੀ ਆਪਣੀ ਪੋਸਟ ਪਾਈ ਗਈ ਸੀ ਕਿ ਜਿਹੜਾ ਕਿਸਾਨ ਯੂਨੀਅਨ ਵਿਧਾਇਕ ਅਮ੍ਰਿਤਪਾਲ ਸਿੰਘ ਸੁਖਾਨੰਦ ਦਾ ਘਿਰਾਓ ਕਰੂਗੀ, ਤਾਂ ਉਹਨਾਂ ਦਾ ਜਿਹੜਾ ਪ੍ਰੋਗਰਾਮ ਪਿੰਡ ਵੈਰੋਕੇ ਵਿੱਚ ਰੱਖਿਆ ਗਿਆ ਸੀ, ਤਾਂ ਉਸ ਪ੍ਰੋਗਰਾਮ ਨੂੰ ਰੋਕਣ ਦੇ ਲਈ ਜਿਹੜਾ ਕਿਸਾਨ ਯੂਨੀਅਨ ਇੱਥੇ ਪਹੁੰਚੀ ਸਨ, ਤਾਂ ਵੱਡੀ ਗਿਣਤੀ ਵਿੱਚ ਪੁਲਿਸ ਵੀ ਪਹੁੰਚੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਤਸਵੀਰਾਂ ਦਿਖਾ ਰਹੇ ਆ ਤਸਵੀਰਾਂ ਦਿਖਾ ਰਹੇ ਆ ਇਸ ਇਸ ਜਗ੍ਹਾ ਦੇ ਉੱਪਰ ਜਿਹੜਾ ਇਹਨਾਂ ਦਾ ਵਿਧਾਇਕ ਸਾਹਿਬ ਦਾ ਜਿਹੜਾ ਪ੍ਰੋਗਰਾਮ ਆਮ ਆਦਮੀ ਪਾਰਟੀ ਦਾ ਰੱਖਿਆ ਗਿਆ ਸੀ, ਤਾਂ ਉਸ ਜਗ੍ਹਾ ਦੀਆਂ ਤਸਵੀਰਾਂ ਦਿਖਾ ਰਹੇ। ਦੂਜੇ ਪਾਸੇ ਜਿਹੜਾ ਇੱਥੇ ਪੁਲਿਸ ਜਿਹੜੇ ਵਿਰੋਧ ਕਰਨ ਲਈ ਕਿਸਾਨ ਯੂਨੀਅਨ ਪਹੁੰਚੇ, ਜਿਹੜੇ ਆਮ ਲੋਕ ਵਿਰੋਧ ਕਰਨ ਦੇ ਲਈ ਪਹੁੰਚੇ ਨੇ, ਵਿਧਾਇਕ ਸਾਹਿਬ ਦਾ, ਤਾਂ ਉਹਨਾਂ ਦੇ ਲਈ ਜਿਹੜਾ ਇਹ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਜਿਹੜਾ ਲਿਜਾ ਰਹੀ ਆ। ਤਾਂ ਆ ਵੱਡੀ ਗਿਣਤੀ ਦੇ ਵਿੱਚ ਆਮ ਲੋਕ ਵੀ ਜਿਹੜੇ ਇੱਥੇ ਮੌਜੂਦ ਨੇ ਤੇ ਕਿਸਾਨ ਯੂਨੀਅਨ ਦੇ ਜਿਹੜੇ ਮੁੱਖ ਆਗੂ ਸੀਗੇ ਬਲਕਰਨ ਸਿੰਘ ਵੈਰੋਕੇ ਤੇ ਮੰਗਾ ਸਿੰਘ ਵੈਰੋਕੇ, ਉਹਨਾਂ ਨੂੰ ਪੁਲਿਸ ਨੇ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਤੇ ਦੂਸਰੇ ਪਾਸੇ ਜਿਹੜੇ ਲੋਕ ਖੜੇ ਨੇ ਉਹਨਾਂ ਨੂੰ ਵੀ ਇੱਥੋਂ ਜਿਹੜੀ ਖਦੇੜਨ ਦੀ ਗੱਲਬਾਤ ਕੀਤੀ ਜਾ ਰਹੀ ਹੈ। ਤੇ ਤਸਵੀਰਾਂ ਤੁਹਾਨੂੰ ਪਿੰਡ ਵੈਰੋਕੇ, ਜੋ ਕਿ ਹਲਕਾ ਬਾਘਾ ਪੁਰਾਣਾ ਦਾ ਪਿੰਡ ਆ ਵੈਰੋਕੇ, ਉਸ ਜਗ੍ਹਾ ਦੀਆਂ ਦਿਖਾ ਰਹੇ ਆ, ਜਿੱਥੇ ਡੀਐਸਪੀ ਦਲਬੀਰ ਸਿੰਘ ਸਿੱਧੂ ਅਤੇ ਐਸਐਚਓ ਜਤਿੰਦਰ ਸਿੰਘ ਤੇ ਥਾਣਾ ਥਾਣਾ ਸਮਾਲਸਰ ਦੇ ਮੁਖੀ ਕਮਲਜੀਤ ਸਿੰਘ ਵੀ ਇੱਥੇ ਮੌਜੂਦ ਨੇ।
ਮੈਨੂੰ ਕਹਿੰਦੇ ਇਸ ਟਾਈਮ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ ਦੀਆਂ ਜਿਹੜੀ ਗੱਡੀ ਨੂੰ ਉਸ ਨੂੰ ਆਪਦੇ ਕੀਤਾ ਜਾ ਰਿਹਾ ਜਾਂ ਉਸ ਨੂੰ ਸਾਈਡ ਤੇ ਕੀਤਾ ਜਾ ਰਿਹਾ।
ਪੁਲਿਸ ਵੱਲੋਂ ਜਿਹੜਾ ਕਿਸਾਨ ਯੂਨੀਅਨ ਦੀ ਜਿਹੜੀ ਗੱਡੀ ਆ ਉਹਨੂੰ ਵੀ ਇੱਕ ਸਾਈਡ ਤੇ ਉੱਪਰ ਕੀਤਾ ਜਾ ਰਿਹਾ। ਤਾਂ ਜਿਹੜੀਆਂ ਤਸਵੀਰਾਂ ਪਿੰਡ ਵੈਰੋਕੇ ਤੋਂ ਦਿਖਾ ਰਿਹਾ, ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਪਿੰਡ ਵੈਰੋਕੇ ਵਿੱਚ ਪੁਲਿਸ ਅਤੇ ਕਿਸਾਨ ਯੂਨੀਅਨ ਦੇ ਵਿਚਕਾਰ ਜਿਹੜੀ ਝੜਪ ਹੀ ਕਹਿ ਸਕਦੇ ਝੜਪ ਹੋਈ ਆ ਕਿ ਜਿਹੜਾ ਕਿਸਾਨ ਯੂਨੀਅਨ ਵੱਲੋਂ ਵਿਧਾਇਕ ਸਾਹਿਬ ਦਾ ਘਿਰਾਓ ਕਰਨਾ ਸੀਗਾ ਤਾਂ ਉਸ ਦੀ ਜਿਹੜੀ ਗੱਲ ਕੀਤੀ ਗਈ ਸੀ, ਤਾਂ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ, ਕਿਸਾਨ ਯੂਨੀਅਨ ਨੂੰ ਜਾਂ ਉਹਨਾਂ ਦੇ ਜਿਹੜੇ ਆਗੂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਜਿਹੜੇ ਆਮ ਲੋਕ ਵੀ ਵੱਡੀ ਗਿਣਤੀ ਵਿੱਚ ਖੜੇ ਆ ਤਾਂ ਉਹਨਾਂ ਨੂੰ ਖਦੇੜਨ ਦੀ ਜਿਹੜੀ ਗੱਲਬਾਤ ਇੱਥੋਂ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਵੈਰੋਕੇ ਪਿੰਡ ਤੋਂ ਲਾਈਵ ਜਿਹੜੀਆਂ ਦਿਖਾ ਰਹੇ ਹਾਂ। ਠੀਕ ਠਾਕ ਪਾਸੇ ਤੋਂ।
ਗੱਲ ਕੀ ਕਹਿਣ ਲੱਗੇ ਸੀ ਐਮਐਲਏ ਨੂੰ ਯਾਰ? ਇਹ
ਮੁਲਾਜ਼ਮ ਹੋਣਗੇ, ਤੁਸੀਂ ਵੀ ਸਾਡੇ ਭਰਾ ਹੀ ਹੋ।
ਤੁਹਾਡੀਆਂ ਆਉਂਦੀਆਂ ਮਾਵਾਂ ਵਰਗੀਆਂ ਬੁੜੀਆਂ ਯਾਰ, ਤੁਸੀਂ ਡੰਡੇ ਮਾਰਨ ਲੱਗੇ ਆ ਪਤੰਦਰੋਂ।
ਹਾਂ ਹਾਂ, ਤੁਸੀਂ ਵੀ ਸਾਡੇ ਭਰਾ ਹੀ ਹੋ, ਤੁਸੀਂ ਵੀ ਸਾਡੇ ਭਰਾ ਹੀ ਹੋ, ਜਿਹੜੇ ਸਾਡੇ ਨਾਲ ਧੱਕਾ ਕਰਦੇ ਹੋ।
ਇਹ ਕੀ ਆਣੀਆਂ
ਇਹ ਸਾਡੀਆਂ ਤਨਖਾਹਾਂ ਵਾ ਨਾ, ਸਾਡੀਆਂ ਤਨਖਾਹਾਂ ਵਾ।
ਆਹ ਵੇ ਮਾਰਿਆ
ਮੁਲਾਜ਼ਮ ਨੇ ਮਾਰਿਆ, ਮੁਲਾਜ਼ਮ ਨੇ।
ਆਪ ਆ
ਆ ਇੱਥੇ ਹੀ ਫਿਰਦੇ ਆ, ਇੱਕ ਕਿਹੜਾ ਥੋੜਾ ਕੁੱਤਿਆਂ ਵਾਂਗੂ ਤਾਂ ਫਿਰਦੇ ਆ।
ਕੀ ਚੱਕਰ ਬਣਿਆ?
ਚੱਕਰ ਸਾਡਾ ਐਮਐਲਏ ਨਾਲ ਸੀ, ਸਾਡਾ ਪੁਲ ਢਾਇਆ ਗਿਆ। ਇਹ ਸਾਨੂੰ ਕਹਿੰਦਾ ਸੀ ਵੀ ਮੈਂ ਇੱਕ ਮਹੀਨੇ ਦੇ ਵਿੱਚ ਬ- ਮੈਂ ਪੰਦਰਾਂ ਦਿਨਾਂ ਬਣਾ ਦੂੰ। ਅਸੀਂ ਬੁੜੀਆਂ ਨੇ ਕਿਹਾ, ਚੱਲ ਤੂੰ ਪੰਦਰਾਂ ਦਿਨ ਛੱਡ, ਤੂੰ ਸਾਡਾ ਮਹੀਨਾ ਲੈ।
ਮਹੀਨੇ ਦੇ ਵਿੱਚ ਅੱਜ ਪੰਜ ਮਹੀਨੇ ਹੋ ਗਏ, ਸਾਡੇ ਬੱਚੇ ਦਿਨ ਛਿਪੇ ਵੜਦੇ ਆ ਘਰੇ ਆ ਕੇ, ਭੁੱਖੇ ਤੇ ਮਰਦੇ, ਗੱਡ ਬੱਸਾਂ ਉੱਤੋਂ ਦੀ ਬਲ ਬਲ ਆਉਂਦੀਆਂ। ਤੇ ਸਾਨੂੰ ਜੇ ਅੱਜ ਅਸੀਂ ਐਮਐਲਏ ਨਾਲ ਗੱਲ ਕਰਨੀ ਸੀ ਤੇ ਸਾਨੂੰ ਮੁਲਾਜ਼ਮਾਂ ਨੇ ਕੁੱਟਿਆ, ਸਾਡੇ ਬੰਦੇ ਗ੍ਰਿਫਤਾਰ ਲੈ ਕਰਕੇ ਲੈ ਗਏ।
ਨਹੀਂ, ਤੁਹਾਨੂੰ ਲੇਡੀਜ਼ ਮੁਲਾਜ਼ਮ ਵੱਲੋਂ ਕੁੱਟਿਆ ਗਿਆ ਜਾਂ
ਹਾਂ, ਇੱਕ ਮੁਲਾਜ਼ਮ ਸੀ, ਇੱਕ ਲੇਡੀ ਸੀ।
ਨਹੀਂ?
ਇਹਨਾਂ ਨੇ ਹਾਂ, ਉਹ ਮੈਨੂੰ ਹੁਣ ਮੈਂ ਨਾ ਜਾਣਦੀ, ਇੱਕ ਇੱਕ ਫਿਰਦਾ ਇੱਥੇ।
ਜਿਹਨੇ ਤੁਹਾਡੇ ਸੱਟ ਮਾਰੀ ਉਹ ਕੌਣ ਸੀ ਮੁਲਾਜ਼ਮ? ਉਹ ਮੁਲਾ- ਬੰਦਾ ਸੀਗੇ?
ਉਹ ਬੰਦਾ ਇੱਕ ਬੁੜੀ ਖਿੱਚਦੀ ਸੀ, ਇੱਕ ਬੰਦਾ ਸੀ। ਹਾਂ ਵਿੱਚ
ਵੋਟਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਸਾਨੂੰ ਸਵਾਲ ਕਰੋ, ਅੱਜ ਅਸੀਂ ਸਵਾਲ ਕਰਨ ਆਏ ਆ, ਭੱਜਦੇ ਕਦੋਂ ਆ?
ਹਾਂ, ਇਹ ਸਵਾਲ ਕਰਦੇ ਆ, ਅਸੀਂ ਕਰਦੇ ਆ, ਇਹ ਤਾਂ ਕਾਇਦਾ ਦਾ ਕਰਦੇ ਆ।
ਜੀ
ਹਾਂ, ਅਸੀਂ ਉੱਥੇ ਜਿਹੜੇ ਬੰਦੇ ਗਏ, ਅਸੀਂ ਆਪਦੇ ਹੋਰ ਇਕੱਠੇ ਕਰਕੇ ਅਸੀਂ ਉੱਥੇ ਬਹਿਣਾ।
ਜੀ।
ਅਸੀਂ ਉੱਥੇ ਸਾਨੂੰ ਆਥਣ ਨੂੰ ਨਾ ਰੋਟੀਆਂ ਖਵਾਉਣਗੇ ਨਾ ਬਾਲ ਬੱਚੇ ਲੈ ਕੇ ਜਾਂਦੇ ਅਸੀਂ। ਅਸੀਂ ਜਾਵਾਂਗੇ ਸਮਾਲਸਰ ਜਾਵਾਂਗੇ, ਜੇ ਸਮਾਲਸਰ ਜਾਵਾਂਗੇ ਅਸੀਂ।
ਸਾਡੇ ਸਮਾਜ ਸਾਹਿਬ ਦਾ ਘਿਰਾਓ ਕਰੋ ਜੀ, ਇਸ ਟਾਈਮ ਕਰ ਦੋ ਕਿਤੇ ਘਿਰਾਓ ਕਰਾਂਗੇ ਸਾਡੇ ਸਮਾਜ ਸਾਹਿਬ ਦਾ ਘਿਰਾਓ ਕਰਾਂਗੇ ਉਸ ਤੋਂ ਬਾਅਦ ਉੱਥੋਂ ਦੀ ਵੀ।
ਹਾਂ, ਅਸੀਂ ਥਾਣੇ 'ਚ ਜਾਵਾਂਗੇ, ਸਮਾਲਸਰ ਜਾਵਾਂਗੇ। ਹਾਂ,
ਬਿਲਕੁਲ ਜੀ, ਇਹਨਾਂ ਵੱਲੋਂ ਇਲਜ਼ਾਮ ਲਾਇਆ ਗਿਆ ਕਿ ਪੁਲਿਸ ਵੱਲੋਂ ਜਿਹੜੇ ਨੂੰ ਧੱਕੇ ਮਾਰੇ ਗਏ ਤੇ ਜਿਹੜਾ ਹੱਥ ਦੇ ਉੱਪਰ ਜਿਹੜੀ ਸੱਟ ਲੱਗੀ ਆ ਵੀ ਉਹਨਾਂ ਪੁਲਿਸ ਵੱਲੋਂ ਜਿਹੜੀ ਸੱਟ ਲਗਾਈ ਗਈ ਆ। ਤੇ ਇਹਨਾਂ ਨੇ ਕਿਹਾ ਕਿ ਅਸੀਂ ਕਹਿੰਦੇ ਅਸੀਂ ਘਿਰਾਓ ਕਰਾਂਗੇ, ਥਾਣੇ ਦਾ ਵੀ ਘਿਰਾਓ ਕਰਾਂਗੇ ਸਮਾਲਸਰ ਦਾ।
ਰੂਹਾਂ ਨਹੀਂ ਪੈਂਦੀਆਂ ਮਾਵਾਂ ਦੀਆਂ, ਐਮਐਲਏ ਤੁਰੇ ਹੀ ਆਉਂਦੇ ਆ।
ਤਾਂ ਇਹ ਤਸਵੀਰਾਂ ਤੁਹਾਨੂੰ ਪਿੰਡ ਵੈਰੋਕੇ ਤੋਂ ਦਿਖਾ ਰਿਹਾ। ਵੈਰੋਕੇ ਪਿੰਡ ਦੇ ਵਿੱਚ ਜਿਹੜਾ ਵੱਡਾ ਘਮਸਾਨ ਮੱਚਿਆ ਹੋਇਆ ਕਿ ਜਿਨ੍ਹਾਂ ਨੇ
ਤੁਸੀਂ ਆਪਦੀ ਮਾਂ ਦੇ ਮਾਰ ਕੇ ਵੇਖੋ, ਤੁਹਾਨੂੰ ਪਤਾ ਲੱਗੂ।
ਓਏ ਲੋਕਾਂ ਦੇ ਘਰੇ ਆ ਕੇ ਪੈਰੀ ਨਾ ਖਾਓ, ਮੈਨੂੰ ਬਣਾ ਕੇ ਬੇਬੀ ਜੀ ਆ ਬਣਾ ਕੇ ਲੋਕਾਂ ਨੇ ਖੱਟੀ ਖੱਟ ਲਈ ਤੋਂ ਉਦੋਂ ਲੋਕਾਂ ਦੇ ਘਰੇ ਆਇਆ ਕਰੇ, ਮੈਂ ਵੀ ਛੋਟਾ ਹੀ ਆ, ਜਿਵੇਂ ਕਹੋਗੇ ਉਵੇਂ ਕਰੂੰਗਾ, ਮੈਂ ਆਇਆ ਕਰੀ ਜਾਂਦਾ ਉਹ ਸਾਰਿਆਂ ਨੇ ਲੋਕਾਂ ਦੇ।
ਹਾਂ ਹਾਂ, ਆਪਦੀ ਮਾਂ ਦੇ। ਹਾਂ ਹਾਂ, ਮਾਵਾਂ ਦੇ ਵੋਟਾਂ।
ਚਲੋ ਮੈਂ ਤਾਂ ਪਿੱਛੇ ਕਰਿਆ ਕੋਈ ਨਹੀਂ, ਹੁਣ ਮੱਲ ਵਾਲੀ ਹੋਊਗੀ ਤੇ ਮੱਲ ਦੀ ਭੱਜੀ ਭੰਨੀ ਭੰਨੀ।
ਕੋਈ ਮੰਗਦੇ ਆ? ਮੈਨੂੰ ਆ ਦੱਸੋ, ਫੋਟੋ ਮੰਗਦੇ ਆ? ਅਸੀਂ ਆ ਤਾਂ
ਹੁਣ ਇੱਥੇ ਤਾਂ ਯਾਰ ਅਸੀਂ ਇੱਥੇ ਤਾਂ ਬਾਈ ਖੜੇ ਰਹਿਣ ਦੋ ਯਾਰ, ਇੱਥੇ ਤਾਂ ਸਾਨੂੰ ਅਸੀਂ ਕੋਈ ਨਹੀਂ ਯਾਰ,
ਪਿੰਡ ਚੋਂ ਕੱਢ ਦਿਓ ਫਿਰ।
ਇੱਥੇ ਤਾਂ ਖੜੇ ਰਹਿਣ ਦੋ ਯਾਰ, ਇੱਥੇ ਤਾਂ ਪਿੰਡ ਆ ਸਾਡਾ। ਭੱਜ ਗਏ ਅਸੀਂ।
ਤੁਸੀਂ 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 ਕਿਸਾਨ ਯੂਨੀਅਨ ਨਾਲ ਕਿ ਵੈਸੇ ਹੀ ਖੜੇ ਸੀ?
ਕਿਸਾਨ ਯੂਨੀਅਨ ਦੇ ਨਾਲ ਆ, ਮੈਂ ਸਕੱਤਰ ਆ ਪਿੰਡ ਦਾ ਯਾਰ।
ਅੱਛਾ, ਤੇ ਜਿਹੜੀ ਕੀ ਸਾਰੀ ਵਾਰਦਾਤ ਕੀ ਹੋਈ ਸ਼ੁਰੂ ਤੋਂ ਹੀ?
ਓਏ ਬਾਈ ਯਾਰ, ਗੱਲ ਪਤਾ ਕੀ ਆ ਯਾਰ, ਇਹ ਪ੍ਰੋਬਲਮ ਪੁਲ ਦੀ ਆ। ਸਾਡੇ ਪਿੰਡ ਬਾਰਾਂ ਹਜ਼ਾਰ ਬੰਦਾ ਦੁਖੀ ਆ ਲਾਂਘੇ ਵੱਲੋਂ। ਇਹ ਕਹਿੰਦੇ ਸੀ ਸੱਤਰ ਸਾਲਾਂ ਚ ਉਹਨਾਂ ਨੇ ਜਿਹੜਾ ਕੰਮ ਨਹੀਂ ਕੀਤਾ ਸੀ ਉਹ ਕੀਤਾ ਉਹਨਾਂ ਨੇ। ਪੁਲ ਪਹਿਲਾਂ ਬਣਾਉਂਦੇ ਸੀ, ਪਿਛਲੀਆਂ ਸਰਕਾਰਾਂ ਫੇਰ ਢਾਉਂਦੇ ਸੀ, ਇਹ ਪਹਿਲਾਂ ਢਾਹ ਦਿੰਦੇ ਆ। ਲਾਂਘਾ ਸਾਨੂੰ ਹੈ ਨਹੀਂ ਬਾਈ, ਪਰੇਸ਼ਾਨ।
ਉਦੋਂ ਤੁਹਾਡੀ ਕਿੰਨੇ ਸਮੇਂ ਦੀ ਜਿਹੜੀ ਸਹਿਮਤੀ ਹੋਈ ਸੀ, ਕਿੰਨੇ ਸਮੇਂ ਦੇ ਵਿੱਚ ਜਿਹੜਾ ਪੁਲ ਬਣਾਇਆ?
ਤੀਹ ਦਿਨ ਬਾਈ।
ਹੁਣ ਕਿੰਨਾ ਟਾਈਮ ਹੋ ਗਿਆ ਢਾਏ?
ਤੀਹ ਦਿਨ ਹੋ ਗਏ, ਉੱਥੇ ਇੱਕ ਵੀ ਲੇਬਰ ਨਹੀਂ, ਬੰਦਾ ਕੰਮ ਨਹੀਂ ਚੱਲਦਾ ਉੱਥੇ। ਕੰਮ ਚੱਲਦਾ ਹੋਵੇ ਫੇਰ ਵੀ ਚੁੱਪ ਆ, ਉੱਥੇ ਜਾ ਕੇ ਦੇਖ ਲਓ, ਕੋਈ ਕੰਮ ਨਹੀਂ ਚੱਲਦਾ।
ਤੇ ਕਹਿੰਦਾ ਵਾ ਢਾਹ ਤਾਂ ਕੰਮ ਸ਼ੁਰੂ ਨਹੀਂ ਕੀਤਾ ਹਲੇ।
ਸ਼ੁਰੂ ਹੀ ਨਹੀਂ। ਹਾਂ, ਫਿਰ ਗੱਲ ਉਹ ਫਿਰ ਲੋਕ ਕੀ ਕਰਨ ਯਾਰ।
ਤੁਸੀਂ ਫਿਰ ਪਿੰਡ ਵਾਲੇ ਲੋਕ ਕਿੱਧਰ ਦੀ ਲੰਘਦੇ ਹੁਣ?
ਅਸੀਂ ਬਾਈ ਕੋਟਲੇ ਵੈਦੀ ਉਹਨੇ, ਉੱਥੇ ਸਾਡੇ ਮੋਬਾਈਲ ਖੋਹੇ ਜਾਂਦੇ, ਲੁੱਟੇ ਜਾਂਦੇ ਆ ਜਾਂ ਸਮਾਲਸਰ ਦੇ, ਤੇ ਸਾਨੂੰ ਔਖਾ ਕੰਮ ਬਹੁਤ।
ਅੱਜ ਦਾ ਜਿਹੜਾ ਤੁਹਾਡਾ ਘਿਰਾਓ ਕਰਨ ਦਾ ਕੰਮ ਸੀ ਜਾਂ ਸਵਾਲ ਕਰਨ ਦਾ ਕੰਮ ਸੀ, ਕੀ ਸੀ?
ਸਵਾਲ ਕਰਨ ਦਾ ਹੀ ਕੰਮ ਸੀ ਵੀ ਸਾਡਾ ਮਸਲਾ ਹੱਲ ਕੀਤਾ ਜਾਵੇ, ਕੋਈ ਘਿਰਾਓ ਸਾਡਾ ਆਏ ਨਹੀਂ ਸੀ, ਅਸੀਂ ਕਿਹੜਾ ਪਾਗਲ ਆ ਯਾਰ।
ਉਸ ਤੋਂ ਪਹਿਲਾਂ ਤੁਹਾਨੂੰ ਜਿਹੜਾ ਪੁਲਿਸ ਵੱਲੋਂ ਜਿਹੜਾ ਇੱਥੇ ਗ੍ਰਿਫਤਾਰ ਵੀ ਕੀਤਾ ਗਿਆ, ਧੱਕੇ ਮਾਰੇ ਗਏ?
ਹਾਂ, ਗ੍ਰਿਫਤਾਰ ਸਾਡੇ ਆਗੂ ਕਰ ਲਏ, ਬਲਕਰਨ ਵੈਰੋਕੇ ਤੇ ਮੰਗਾ ਮਜ਼ਦੂਰ ਯੂਨੀਅਨ ਦਾ ਆਗੂ ਤੇ ਦੋ ਤਿੰਨ ਹੋਰ ਬੰਦੇ, ਇੱਕ ਸਾਡਾ ਪ੍ਰਧਾਨ ਉਹ ਗ੍ਰਿਫਤਾਰ।
ਐਵੇਂ ਹੀ ਅਸੀਂ ਧਰਨੇ ਦੇਵਾਂਗੇ, ਐਵੇਂ ਹੀ ਅਸੀਂ ਗੱਜਾਂਗੇ, ਐਵੇਂ ਹੀ ਅਸੀਂ ਸੜਕਾਂ ਤੇ ਬੈਠਾਂਗੇ। ਸਾਡੀ
ਮਾਮਲਾ ਕੀ ਆ, ਗੱਲ ਕੀ ਹੈ?
ਮਾਮਲਾ ਸਾਡਾ ਵੀਰ ਜੀ ਇਹ ਆ, ਤੁਸੀਂ ਵੀ ਉਹਦਾ ਪੁਲ ਤੇ ਆਏ ਸੀ ਨਾ?
ਬਿਲਕੁਲ ਆਇਆ ਸੀ।
ਸਾਡਾ ਲੱਗਦਾ ਸੀ ਧਰਨਾ ਵੀ ਪੁਲ ਆਪਾਂ ਤੂੰ ਨਵਾਂ ਬਣਾ ਦੇ ਤੇ ਪੁਰਾਣਾ ਖੜਾ ਰਹਿਣ ਦੇ, ਮੁੜ ਕੇ ਇਹਨੂੰ ਢਾਹ ਦੇ।
ਹਾਂਜੀ। ਹੂੰ
ਇਹੀ ਗੱਲ ਚੱਲੀ ਸੀ ਨਾ ਆਪਣੀ।
ਹਾਂਜੀ। ਹੂੰ ਹੂੰ ਹੂੰ
ਅੱਛਾ, ਇਹਨੇ ਕੀ ਕੀਤਾ ਫੇਰ? ਥੋੜਾ ਚਿਰ ਇਹਨੇ ਸ਼ਾਂਤੀ ਰੱਖੀ, ਗੱਲ ਟਿਕਾ ਛੱਡੀ ਇਹਨੇ।
ਹਾਂਜੀ। ਹੂੰ।
ਟਿਕਾ ਕੇ ਤੇ ਇਹ ਆ ਗਿਆ ਸਾਡੇ ਕੋਲ ਇਹ ਮਹੀਨੇ ਵੀਹਾਂ ਕੁ ਦਿਨਾਂ ਬਾਅਦ।
ਹੂੰ।
ਇਹਨੇ ਬਾਜ ਦੇ ਕੇ ਲੋਕ ਕਰ ਲਏ ਇਕੱਠੇ ਤੇ ਉਧਰੋਂ ਅਸੀਂ ਵੀ ਆ ਗਏ।
ਹੂੰ। ਅੱਛਾ ਜੀ।
ਅਸੀਂ ਆ ਗਏ, ਇਹ ਕਹਿੰਦਾ ਬਲਕਰਨ ਸਾਹਿਬ, ਅੱਗੇ ਪੰਚਾਇਤਾਂ ਤਾਂ ਇੱਕ ਹੋ ਗਈਆਂ। ਮੈਂ ਮੁੰਡੇ ਨੂੰ ਇਹ ਗੱਲ ਕਹਤੀ, ਬਲਕਰਨ ਪੁੱਤ, ਮੈਂ ਕਿਹਾ ਆਪਾਂ ਇਹ ਕੰਮ ਨਹੀਂ ਕਰਨਾ, ਜੇ ਲੋਕ ਇੱਕ ਪਾਸੇ ਨਾ ਤੇ ਆਪਾਂ ਛੱਡ ਦੇ ਖੜਾ ਵੀ ਤੂੰ ਛੱਡ ਖੜਾ।
ਹੂੰ
ਅਸੀਂ ਖੜਾ ਛੱਡਤਾ। ਅੱਛਾ, ਇਹਨਾਂ ਨੇ ਕੀ ਕੀਤਾ? ਇਹ ਆਂਦਾ ਮੈਂ ਪੰਦਰਾਂ ਦਿਨਾਂ 'ਚ ਬਣਾ ਦੂੰ।
ਹੂੰ
ਪੰਦਰਾਂ ਦਿਨਾਂ ਦੀ ਬਜਾਏ ਵੀ ਵੇਖ ਲਾ ਵੀ ਕਿੰਨੇ ਦਿਨ ਹੋ ਗਏ।
ਕਿੰਨਾ ਟਾਈਮ ਹੋ ਗਿਆ?
ਇਹਨੂੰ ਮੈਂ ਡੇਢ ਮਹੀਨਾ ਤਾਂ ਮਹੀਨਾ ਹੀ ਮਹੀਨੇ ਡੇਢ ਮਹੀਨੇ ਤੋਂ ਉੱਤੇ ਹੋ ਗਿਆ।
ਹਾਂਜੀ।
ਬੱਚੇ ਬਹੁਤ ਪਰੇਸ਼ਾਨ ਆ। ਸਾਡੇ ਬੱਚੇ ਇਸ ਵੇਲੇ ਆਉਂਦੇ ਆ,
ਅੱਠ ਵਜੇ ਜਾਂਦੇ, ਚਾਰ ਵਜੇ ਭੁੱਖੇ ਤਾਂ ਨਿੱਕੇ ਨਿੱਕੇ।
ਇਸ ਵੇਲੇ ਆਉਂਦੇ ਬੱਚੇ ਸਾਡੇ।
ਅਸੀਂ ਕਿਹੜਾ ਕੱਲਿਆਂ ਨੇ ਲੰਘਣਾ, ਸਾਰੇ ਪਿੰਡ ਨੇ ਲੰਘਣਾ।
ਹਾਂ, ਅੱਜ ਸ- ਖੜ ਜਾ ਮਾੜਾ ਜਿਹਾ। ਅੱਜ ਸਾਡੀ ਗੱਲ ਇਹ ਹੋਈ ਸੀ, ਇਹਨਾਂ ਨੇ ਬਾਜ ਦਵਾਈ ਵੀ ਐਮਐਲਏ ਆਉਣਾ, ਜਿਹੜੇ ਨਿੱਕੇ ਨਿੱਕੇ ਖਾਂਡੂ ਜਿਹੇ ਫਿਰਦੇ ਸਾਡੇ ਮੰਡੀਰ ਦੀ।
ਹੂੰ ਹੂੰ
ਅਸੀਂ ਆਖਿਆ ਵੀ ਸਾਨੂੰ ਬਲਕਰਨਾ ਦਾ ਵੀ ਮ- ਮੈਨੂੰ ਉਹਦਾ ਮੈਂ ਭੂਆ ਲੱਗਦੀ ਆ।
ਹੂੰ
ਭੂਆ ਜੀ ਆਪਾਂ ਉੱਥੇ ਚੱਲਣਾ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਚੱਲਦੇ ਆ ਵੀ ਐਮਐਲਏ ਨਾਲ ਬਹਿ ਕੇ ਗੱਲ ਕਰਾਂਗੇ।
ਹੂੰ ਹੂੰ
ਵੀ ਸਾਥੋਂ ਤੂੰ ਮਹੀਨਾ, ਅਸੀਂ ਤੈਨੂੰ ਮਹੀਨਾ ਬੁੜੀਆਂ ਨੇ ਦਿੱਤਾ ਸੀ ਵੀ ਪੰਦਰਾਂ ਦਿਨ ਤਾਂ ਤੈਨੂੰ ਪੰਦਰਾਂ ਦਿਨ ਦਿੱਤੇ ਸੀ, ਵੀ ਵੇਖ ਲੈ ਕਿੰਨਾ ਟਾਈਮ ਹੋ ਗਿਆ।
ਹੂੰ ਹੂੰ
ਇਹਨਾਂ ਨੇ ਮੁਲਾਜ਼ਮਾਂ ਨੇ ਸਾਨੂੰ ਉਹਨੂੰ ਬਹਿ ਕੇ ਤਾਂ ਸਾਡੇ ਅਸੀਂ ਭਾਵੇਂ ਬ- ਨਾਰਾ ਲਾਈ ਜਾਂਦੇ ਆ, ਜਦੋਂ ਸਾਡੇ ਕੋਲੇ ਆਉਂਦਾ ਸੀ ਅੱਗੇ ਕਿਹੜਾ ਉਹਨੇ ਡਾਂਗ ਮਾਰੀ ਸੀ?
ਹੂੰ ਹੂੰ
ਅੱਗੇ ਵੀ ਆਪਾਂ ਪਿਆਰ ਨਾਲ ਬਹਾ ਕੇ ਗੱਲ ਕੀਤੀ, ਉੱਥੇ ਵੀ ਪਿਆਰ ਨਾਲ ਕੀਤੀ ਸੀ।
ਹੂੰ ਹੂੰ
ਅਸੀਂ ਲੜਦੇ ਤਾਂ ਨਹੀਂ ਆਏ ਸੀ। ਇਹਨਾਂ ਨੇ ਮੁਲਾਜ਼ਮਾਂ ਨੇ ਤੇ ਆ ਮੰਡੀਰ ਨੇ ਇੱਥੇ ਬਹਾਇਆ ਵਾ ਨਾਨਕ ਕੇ ਘਰੇ, ਇੱਥੇ ਇਹਨਾਂ ਨੇ ਗੱਲ ਕਰਕੇ ਤਾਂ ਸਾਨੂੰ ਮੇਰੇ ਆ ਵੇਖ ਸਾਡੇ ਬੰਦੇ ਲੈ ਗਏ ਚੱਕ ਕੇ।
ਹੂੰ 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 ਹੂੰ
ਹਾਂ, ਇਹ ਮੇਰੀ ਐਂ ਦੱਸੋ ਵੀ ਐਮਐਲਏ ਤਾਂ ਬਣਦੇ ਹੀ ਰਹਿਣੇ ਆ, ਐਮਐਲਏ ਬਣਦੇ ਹੀ ਰਹਿਣੇ ਆ।
ਇਹ ਤੁਹਾਡੇ ਜਿਹੜੀ ਇੰਨੀ ਸੱਟ ਲੱਗੀ ਹੈ, ਕਿਵੇਂ ਲੱਗੀ ਹੈ?
ਇਹ ਇੱਕ ਮੁਲਾਜ਼ਮ, ਇਹ ਇੱਕ ਜਿਹੜੀ ਮੈਡਮ ਹੈ, ਉਹ ਤੂੰ ਗੱਲਾਂ ਚੱਲੀ ਮੈਨੂੰ ਤਾਂ ਮੁਲਾਜ਼ਮ ਨੇ ਮੇਰੀ ਬਾਰੀ ਦਾ ਮੇਰੇ ਆਏ ਮਾਰਿਆ।
ਹੂੰ
ਮੈਂ ਮੁੰਡੇ ਨੂੰ ਫੜਦੀ ਸੀ ਆਦਾ ਭਤੀਜੇ ਨੂੰ।
ਮਤਲਬ ਪੁਲਿਸ ਨੇ ਕੀਤਾ?
ਹਾਂ, ਇਹ ਪੁਲਿਸ ਮੁਲਾਜ਼ਮਾਂ ਨੇ ਕੀਤਾ ਹੈ।
ਦੋ ਤਿੰਨ ਬੁੜੀਆਂ ਵੀ ਲੈ ਕੇ ਨਾਲ।
ਹਾਂ, ਸਾਡੀਆਂ ਬੁੜੀਆਂ ਵੀ ਲੈ ਕੇ ਸਾਡੇ ਬੰਦੇ ਵੀ ਲੈ ਗਏ।
ਨਹੀਂ, ਤੁਸੀਂ ਕੀ ਕਰ ਰਹੇ ਸੀ? ਤੁਸੀਂ ਕਰ ਕੀ ਰਹੇ ਸੀ ਉਦੋਂ?
ਅਸੀਂ ਮੁਜ਼ਾਹਰਾ ਕਰਦੇ ਵੀ ਸਾਡਾ ਪੁਲ ਬਣਾਓ, ਵੀ ਅਸੀਂ ਮੈਂ ਐਮਐਲਏ ਨਾਲ ਪੁਲ ਦੀ ਗੱਲ ਕਰਨੀ ਆ।
ਅੱਛਾ।
ਇੱਕ ਫਿਰ ਇਹਨਾਂ ਨੇ ਇਹ ਗੱਲ ਬਣਾਈ ਵੀ ਪੈਂਤੀ ਲੱਖ ਰੁਪਈਆ ਕਿ ਜੂਨੀਅਰ ਨੇ ਲੈ ਲਿਆ।
ਹੂੰ
ਅਸੀਂ ਇਹ ਸਾਬਤ ਗੱਲ ਕਰਨ ਆਏ ਸੀ ਅੱਜ ਮੈਂ ਐਮਐਲਏ ਨਾਲ ਵੀ ਪੈਂਤੀ ਲੱਖ ਤੂੰ ਕਿਹਨੂੰ ਗਿਣਾ ਕੇ ਗਿਆ ਸੀ?
ਹੂੰ ਹੂੰ
ਵੀ ਇਹ ਕਿ ਤਾਂ ਇਹ ਰਲੇ ਆ ਇਹਨਾਂ ਨਾਲ।
ਹੂੰ
ਵੀ ਅਸੀਂ ਤਾਂ ਮੰਗਦੇ ਆ ਪੁਲ ਬਣਾ, ਸਾਡੇ ਬੱਚੇ ਰੁਲਦੇ ਫਿਰਦੇ ਆ, ਤੁਸੀਂ ਪੈਂਤੀ ਲੱਖ ਦੀ ਗੱਲ ਤੋਰ ਲਈ।
ਹੂੰ ਹੂੰ
ਅਸੀਂ ਪੈਂਤੀ ਲੱਖ ਦਾ ਸਮਾਪਤ ਕਰਨਾ, ਇਹ ਕਿ ਇਹਨੂੰ ਐ ਕਰਨਾ ਸੀ ਵੀ ਸਾਡਾ ਪੁਲ ਛੇਤੀ ਬਣਾ।
ਹੂੰ
ਤੇ ਇਹਨਾਂ ਨੇ ਮੁਲਾਜ਼ਮਾਂ ਨੇ ਰਲ ਮਿਲ ਕੇ ਸਾਡੇ ਨਾਲ ਐ ਕੀਤੀ। ਅੱਜ ਸਾਡਾ ਵੀਰਵਾਰ ਦਾ ਦਿਨ ਹੈ। ਇਹ ਤਾਂ
ਨਹੀਂ, ਐਮਐਲਏ ਸਾਹਿਬ ਐਮਐਲਏ ਸਾਹਿਬ ਹੁਣ ਇੱਥੇ ਆਏ ਆ ਕਿ ਨਹੀਂ ਆਏ?
ਆਏ, ਉਹਨੇ ਲੁਕੋਇਆ ਵਾ, ਆਵੇ ਲੁਕੋਇਆ ਵਾ। ਮੈਂ ਤਾਂ ਸਿੱਧੀ ਜਿਹੀ ਗੱਲ ਦੱਸੂ, ਗੰਡੂ ਕੇ ਵੱਜਦੇ ਆ ਗੁਰਨਾਮ ਕੇ, ਮੇਰੇ ਬੱਚੇ ਸੱਟ ਅੱਗੇ ਮੇਰੇ ਹੈ ਉਹ ਘਰਾਂ ਦੇ, ਉਹਨਾਂ ਦੇ ਘਰੇ ਲੁਕੋਇਆ ਵਾ।
ਹੂੰ ਹੂੰ ਨਹੀਂ, ਐਮਐਲਏ ਨੂੰ ਲੁਕਾਉਣ ਦਾ ਕਾਰਨ ਕੀ?
ਉਹ ਬਣੇ ਵੇ ਚਮਚੇ। ਆ ਲੁਕੋਇਆ ਵਾ ਇਹਨਾਂ ਨੇ, ਗੱਲ ਨਾ ਕਰ ਲੈਣ, ਸਾਨੂੰ ਚੁਕਾਉਣਾ ਸੀ ਤਾਂ ਲੁਕੋਇਆ ਸੀ। ਇਹ ਡਿਪਟੀ ਸਾਹਿਬ ਪਿੱਛੇ ਬਿਠਾਇਆ ਆ ਉਹ।
ਹੂੰ
ਇਹ ਵੋਟਾਂ ਜ਼ਰੂਰੀ ਹੋ ਗਈਆਂ, ਲੋਕਾਂ ਦੀਆਂ ਸਮੱਸਿਆਵਾਂ ਜਿਹੜੀ ਆ ਰਹੀ।
ਇਹ ਵੋਟਾਂ ਅਸੀਂ ਤਾਂ ਅਸੀਂ ਤਾਂ ਇਹ ਇਹ ਗੱਲ ਕੀਤੀ ਸੀ ਵੀ ਅਸੀਂ ਸਾਰੇ ਰਲ ਕੇ ਐਤਕੀ ਅਸੀਂ ਵੋਟਾਂ ਪਾਵਾਂਗੇ, ਪਰ ਹੁਣ ਇਹਨੂੰ ਵੋਟ ਨਹੀਂ ਮਿਲਦੀ, ਹੁਣ ਨਹੀਂ ਵੋਟ ਮਿਲਦੀ ਇਹਨੂੰ।
ਪਿੱਛੇ ਹੋ ਯਾਰ, ਠੋਕ ਕੇ ਗੱਲ ਕਰਦੇ ਯਾਰ, ਗੱਲ ਕਰੀ। ਇਸ ਵਕਤ ਆਪਾਂ ਪਿੰਡ ਵੈਰੋਕੇ ਚ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਔਰ ਇਸ ਪਿੰਡ ਦੇ ਵਿੱਚ ਇਸ ਟਾਈਮ ਇਹ ਜਿਹੜਾ ਮਾਹੌਲ ਤੁਸੀਂ ਦੇਖ ਰਹੇ ਹੋ, ਇਲਾਕੇ ਦੇ ਐਮਐਲਏ ਸਾਹਿਬ ਜਿਹੜੇ ਜਿਹੜੇ ਅਮ੍ਰਿਤਪਾਲ ਸਿੰਘ, ਉਹਨਾਂ ਨੇ ਪਿੰਡ ਦੇ ਵਿੱਚ ਆਉਣਾ ਸੀ,
ਅਸੀਂ ਵੋਟਾਂ ਪਵਾ ਦੇਣੀਆਂ ਸੀ ਮੇਰੇ।
ਇਹ ਲੋਕ ਜਿਹੜੇ ਆ, ਇਹ ਕਹਿ ਰਹੇ ਸੀਗੇ ਕਿ ਸਾਡਾ ਜਿਹੜਾ ਪੁਲ ਹੈ ਉਹ ਕਾਫੀ ਟਾਈਮ ਤੋਂ ਲਟਕ ਰਿਹਾ ਔਰ ਪੁਲ ਜਿਹੜਾ ਉਹ ਇਹ ਕਹਿੰਦੇ ਨੇ ਕਿ ਐਮਐਲਏ ਸਾਹਿਬ ਨੇ ਕਿਹਾ ਸੀ ਕਿ ਪੁਲ ਜਿਹੜਾ ਉਹ ਪੰਦਰਾਂ ਵੀਹ ਦਿਨ ਮਹੀਨੇ ਦੇ ਵਿੱਚ ਪੁਲ ਬਣ ਜਾਏਗਾ, ਪਰ ਪੁਲ ਅਜੇ ਤੱਕ ਇਹ ਕਹਿੰਦੇ ਆ ਚਾਰ ਮਹੀਨੇ ਬੀਤ ਚੱਲਿਆ, ਪੁਲ ਨਹੀਂ ਬਣਿਆ।
ਬਣਨਾ। ਹਾਂ, ਆ ਵੇਖੋ, ਆ ਮੁਲਾਜ਼ਮਾਂ ਨੇ ਕੰਮ ਕੀਤਾ, ਆ ਮੁਲਾਜ਼ਮਾਂ ਨੇ ਕੰਮ ਕੀਤਾ, ਵੇਖੋ। ਹਾਂ ਹਾਂ ਹਾਂ, ਬਸ ਕੋਈ ਗੱਲ ਨਹੀਂ, ਕੋਈ ਗੱਲ ਨੀ। ਤੂੰ ਵੇਖੋ ਜੀ, ਆ ਤੁਹਾਡਾ ਬੁਢਾ
ਔਰ ਅੱਜ ਇਹ ਕਹਿੰਦੇ ਅਸੀਂ ਐਮਐਲਏ ਨੂੰ ਸਵਾਲ ਕਰਨੇ ਸੀ, ਪਰ ਸਾਡੇ ਨਾਲ ਧੱਕਾ ਮੁੱਕੀ ਹੋ ਰਹੀ ਆ, ਸਾਡੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ।
ਅਸੀਂ ਚੱਲਦੇ ਆ, ਅਸੀਂ ਕੋਈ ਗੱਲ ਨਹੀਂ, ਸਾਨੂੰ ਉੱਥੇ ਰੋਟੀ ਬਣਨ ਦਾ ਪ੍ਰਬੰਧ ਕਰੋ, ਸਾਡੇ ਬੱਚੇ ਵੀ ਉੱਥੇ ਆਉਂਦੇ ਆ। ਅਸੀਂ ਐਮਐਲਏ ਨੂੰ ਕੁਛ ਨਹੀਂ ਆਂਦੇ, ਅਸੀਂ ਨੀ ਕੁਛ ਆਂਦੇ।
ਲਾਈਵ ਤੁਹਾਨੂੰ ਇਸ ਵਕਤ ਆਪਾਂ ਵੈਰੋਕੇ ਪਿੰਡ ਤੋਂ ਦਿਖਾ ਰਹੇ ਹਾਂ।
ਉਹਨੇ ਸਾਨੂੰ ਸਿਖਾ ਕੇ ਸਾਡੇ ਨਾਲ ਕੰਮ ਕਰਵਾਇਆ।
ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ, ਪੁਲਿਸ ਅਫਸਰ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਮੈਂ ਤਾਂ ਉਹਦਾ ਹੀ ਕਿਹਾ ਸੀ, ਤੁਸੀਂ ਗੱਡੀਆਂ ਲਾਈਆਂ ਨਾ, ਮੈਂ ਤਾਂ ਉਹਦਾ ਹੀ ਕਿਹਾ ਸੀ ਗੱਡੀਆਂ ਤਾਂਹੀਓ ਲਾਈਆਂ।
ਤੁਸੀਂ ਦੇਖ ਸਕਦੇ ਹੋ ਮੌਕੇ ਤੋਂ ਮੌਕੇ ਤੋਂ ਤਸਵੀਰਾਂ ਦਿਖਾ ਰਹੇ ਹਾਂ।
ਓਏ ਅਸੀਂ ਅੱਜ ਸਾਡੇ ਬੱਚੇ ਆ ਗਏ, ਆ ਬੱਚੇ ਆ ਗਏ,
ਪੁਲਿਸ ਅਫਸਰ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਔਰਤਾਂ ਮਰਦ ਜਿਹੜੇ ਨੇ, ਇਹ ਕਹਿੰਦੇ ਨੇ ਸਾਨੂੰ ਬਹੁਤ ਵੱਡੀ ਦਿੱਕਤ ਹੈ, ਪੁਲ ਨਹੀਂ ਬਣਿਆ।
ਸਾਡੇ ਵੀ ਬੱਚੇ ਆ ਗਏ ਇੱਥੇ। ਕੀ ਹੋ ਗਿਆ ਤੁਹਾਡਾ? ਤੁਸੀਂ ਹੈ ਸਾਡਾ ਭਾਈਚਾਰਾ ਹੀ, ਤੁਹਾਡੇ ਵਰਤੀਆਂ ਦਾ ਹੀ ਰੋਬ ਹੈ, ਇੱਕ ਤੁਹਾਡਾ ਵਰਦੀਆਂ ਦਾ ਰੋਬ ਹੈ। ਆ ਰੋਬ ਮਾਰ ਕੇ ਚਿੱਟਾ ਕੰਮ। ਹਾਂ, ਹੱਥ ਵੀ ਲੱਗਿਆ ਇੱਕ ਮੈਡਮ ਨੇ ਦੋ ਦੂਜੇ ਨੇ ਡੰਡਾ ਮਾਰਿਆ। ਉਹ ਵੇਖਣਾ, ਇਹ ਬਾਬਾ ਭਾਈ ਜਿਹੜੇ ਕਹਿੰਦੇ ਪਹਿਲਾਂ ਲੱਗੀਆਂ ਨੇ, ਉਹਨਾਂ ਨੂੰ ਪੱਟੀ। ਹਾਂ, ਜਿਹੜੇ ਕੋਈ ਕਹਿੰਦੇ ਨੇ ਪਹਿਲਾਂ ਲੱਗੀ ਆ, ਉਹ ਤੁਸੀਂ ਉਹਨਾਂ ਨੇ ਬ- ਇਹ ਤਾਂ ਗੱਲ ਸੁਣ, ਇੱਕ ਗੱਲ ਸੁਣ, ਐ ਵੇਲੇ ਬਣਦੇ ਹੀ ਹੁੰਦੇ ਆ, ਪਰ ਇਹ ਨਹੀਂ ਹੁੰਦਾ। ਹੁਣ ਤਾਂ ਐਂ ਹੋ ਗਿਆ।
ਉੱਧਰ ਨਹੀਂ ਆਇਆ ਕੋਈ ਗੱਲ, ਉੱਧਰ ਹੀ ਕਿੰਨਾ ਕੁ ਲਾ ਲਿਆ। ਆਇਓ ਯਾਰ, ਨਿਕਲ ਉੱਧਰ ਨਹੀਂ ਆਇਆ ਯਾਰ। ਉਹ ਕਹਿੰਦੇ ਐਮਐਲਏ ਸਾਹਿਬ ਨੇ ਅਜੇ ਆਉਣਾ, ਪਰ ਉਸ ਤੋਂ ਪਹਿਲਾਂ ਇਹ ਜਿਹੜਾ ਮਾਹੌਲ ਤੁਹਾਨੂੰ ਆਪਾਂ ਇੱਥੋਂ ਲਾਈਵ ਦਿਖਾ ਰਹੇ ਹਾਂ, ਤੁਸੀਂ ਦੇਖ ਰਹੇ ਹੋ। ਲੋਕਾਂ ਦੀ ਡਿਮਾਂਡ ਇਹ ਹੈ ਕਿ ਉਹਦਾ ਪੁਲ ਹੈ ਉਹ ਪੁਲ ਵਿਦਇਨ ਟਾਈਮ ਪੂਰਾ ਹੋਣਾ ਚਾਹੀਦਾ। ਲੋਕ ਕਹਿੰਦੇ ਨੇ ਕਿ ਪੰਦਰਾਂ ਦਿਨ ਸਾਨੂੰ ਐਮਐਲਏ ਸਾਹਿਬ ਹੋਰਾਂ ਨੇ ਵਿਸ਼ਵਾਸ ਦਵਾਇਆ ਸੀ। ਇਹ ਕਹਿੰਦੇ ਨੇ ਅਸੀਂ ਉੱਥੇ ਪ੍ਰਦਰਸ਼ਨ ਵੀ ਕਰਦੇ ਰਹੇ ਹਾਂ ਤੇ ਸਾਡਾ ਪ੍ਰਦਰਸ਼ਨ ਜਿਹੜਾ ਉਹ ਐਮਐਲਏ ਸਾਹਿਬ ਨੇ ਵਿਸ਼ਵਾਸ ਦੇ ਕੇ ਬੰਦ ਕਰਵਾਇਆ ਸੀ ਕਿ ਪੁਲ ਪੰਦਰਾਂ ਵੀਹ ਦਿਨ ਚ ਬਣ ਜਾਏਗਾ, ਇਹ ਮੇਰੀ ਗਰੰਟੀ ਹੈ। ਪਰ ਇਹ ਕਹਿੰਦੇ ਨੇ ਅਜੇ ਤੱਕ ਨਹੀਂ ਬਣਿਆ, ਇਸ ਕਰਕੇ ਸਾਨੂੰ ਤੰਗੀ ਆ। ਮੌਕੇ ਤੋਂ ਕੁਝ ਵਿਅਕਤੀਆਂ ਨੂੰ ਇੱਥੇ ਗ੍ਰਿਫਤਾਰ ਵੀ ਕੀਤਾ ਗਿਆ।
ਇਹ ਤਸਵੀਰਾਂ ਤੁਹਾਨੂੰ ਪਿੰਡ ਵੈਰੋਕੇ ਤੋਂ ਦਿਖਾ ਰਹੇ ਹਾਂ, ਜੋ ਹਲਕਾ ਬਾਘਾ ਪੁਰਾਣਾ ਦਾ ਪਿੰਡ ਆ, ਜਿੱਥੇ ਤੁਹਾਨੂੰ ਪਹਿਲਾਂ ਦੱਸਿਆ ਕਿ ਵਿਧਾਇਕ ਅਮ੍ਰਿਤਪਾਲ ਸਿੰਘ ਸੁਖਾਨੰਦ ਵੱਲੋਂ ਜਿਹੜਾ ਆਪਣਾ ਇੱਕ ਪ੍ਰੋਗਰਾਮ ਰੱਖਿਆ ਗਿਆ ਸੀਗਾ। ਤਕਰੀਬਨ ਸਾਢੇ ਕੁ ਚਾਰ ਵਜੇ ਦਾ ਇੱਥੇ ਪ੍ਰੋਗਰਾਮ ਸੀ। ਇਸ ਜਗ੍ਹਾ ਦੇ ਉੱਪਰ ਜਿਹੜਾ ਉਹ ਵਿਧਾਇਕ ਸਾਹਿਬ ਨੇ ਆਉਣਾ ਸੀ, ਤਾਂ ਉਸ ਤੋਂ ਪਹਿਲਾਂ ਜਿਹੜਾ ਕਿਸਾਨ ਯੂਨੀਅਨ ਵੱਲੋਂ ਉਹਨਾਂ ਦਾ ਘਿਰਾਓ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਮਾਮਲਾ ਪੁਰਾਣੇ ਪੁਲ ਨੂੰ ਲੈ ਕੇ ਆ ਕਿ ਜਿਹੜਾ ਪੁਰਾਣਾ ਪੁਲ ਸੀਗਾ ਵੈਰੋਕੇ ਨਹਿਰ ਦੇ ਉੱਪਰ ਜਿਹੜਾ ਪੁਲ ਬਣਿਆ ਹੋਇਆ ਸੀਗਾ, ਉਸ ਨੂੰ ਢਾਹ ਕੇ ਜਿਹੜਾ ਨਵਾਂ ਪੁਲ ਬਣਾਉਣ ਦਾ ਜਿਹੜਾ ਮਾਮਲਾ ਸੀ, ਉਸ ਤੇ ਜਿਹੜੀ ਸਹਿਮਤੀ ਜ਼ਰੂਰ ਹੋਈ ਸੀਗੀ ਤੇ ਸਹਿਮਤੀ ਹੋਈ ਸੀ ਕਿ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਪੁਲ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਪਰ ਕਿਸਾਨਾਂ ਦਾ ਇਹ ਦੋਸ਼ ਆ ਕਿ ਇੱਕ ਮਹੀਨਾ ਬੀਤਣ ਤੋਂ ਬਾਅਦ ਜਿਹੜਾ ਜਿਹੜਾ ਪੁਲ ਆ ਉਹ ਢਾਹ ਜ਼ਰੂਰ ਦਿੱਤਾ ਗਿਆ, ਪਰ ਇੱਕ ਮਹੀਨਾ ਹੋ ਗਿਆ ਉਸ ਨੂੰ ਜਿਹੜਾ ਨਵਾਂ ਜਿਹੜਾ ਉਸਦਾ ਕੰਮ ਸ਼ੁਰੂ ਨਹੀਂ ਕੀਤਾ ਜਾ ਰਿਹਾ। ਤੇ ਉਸ ਸੰਬੰਧ ਦੇ ਵਿੱਚ ਅੱਜ ਵਿਧਾਇਕ ਅਮ੍ਰਿਤਪਾਲ ਸਿੰਘ ਸੁਖਾਨੰਦ ਦਾ ਘਿਰਾਓ ਕਰਨਾ ਸੀ, ਤਾਂ ਉਸ ਸੰਬੰਧ ਦੇ ਵਿੱਚ ਜਿਹੜਾ ਸਾਰਾ ਇਹ ਤੁਸੀਂ ਜਿਹੜਾ ਦੇਖ ਰਹੇ ਹੋ ਕਿ ਵੱਡੀ ਗਿਣਤੀ ਪੁਲਿਸ ਪ੍ਰਸ਼ਾਸਨ ਇੱਥੇ ਲਾਇਆ ਹੋਇਆ, ਆਮ ਲੋਕਾਂ ਨੂੰ ਖਦੇੜਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜੇ ਕਿਸਾਨ ਯੂਨੀਅਨ ਦੇ ਤੇ ਕਿਰਤੀ ਮਜ਼ਦੂਰ ਯੂਨੀਅਨ ਦੇ ਜਿਹੜੇ ਆਗੂ ਉਹਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਇੱਥੋਂ ਲਿਜਾ ਚੁੱਕੀ ਹੈ। ਤੇ ਇੱਕ ਪਾਸੇ ਜਿਹੜੀਆਂ ਬੀਬੀਆਂ ਆਪਣੇ ਵੱਲੋਂ ਜਿਹੜਾ ਮੁਜ਼ਾਹਰਾ ਕਰ ਰਹੀਆਂ ਤੇ ਦੂਜੇ ਪਾਸੇ ਜਿਹੜੇ ਕਿਸਾਨ ਸੀ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਇੱਥੋਂ ਜਿਹੜਾ ਜ਼ਰੂਰ ਲੈ ਕੇ ਗਏ ਨੇ।
ਫੇਰ ਬਾਗੀ ਤੇਰੇ ਨਹੀਂ ਕੀਤੇ। ਇੱਧਰ ਕਾਫੀ ਸਾਰੇ ਲੋਕ ਜਿਹੜੇ ਨੇ ਉਹ ਜਿਹੜੇ ਉਹ ਬੋਲ ਰਹੇ ਨੇ, ਪ੍ਰਸ਼ਾਸਨ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਔਰ ਕੁਝ ਵਿਅਕਤੀਆਂ ਦੀ ਗ੍ਰਿਫਤਾਰੀ ਵੀ ਕੀਤੀ ਗਈ ਆ, ਉਹਨਾਂ ਨੂੰ ਥਾਣੇ ਲਿਜਾਇਆ ਗਿਆ। ਮਾਮਲਾ ਕੀ ਹੈ? ਇਹ ਲੋਕ ਕਹਿੰਦੇ ਨੇ ਕਿ ਇੱਕ ਪੁਲ ਜਿਹੜਾ ਸਾਡਾ ਉਹ ਪ੍ਰਸ਼ਾਸਨ ਬਣਾ ਰਿਹਾ, ਇਹ ਕਹਿੰਦੇ ਕਿ ਸਾਡਾ ਮੇਨ ਉਹ ਪੁਲ ਸੀਗਾ ਜੋ ਲੰਘਦਾ, ਅਸੀਂ ਕਹਿੰਦੇ ਸੀਗੇ ਕਿ ਸਾਨੂੰ ਇਹਦਾ ਇਹ ਮੁੱਦਾ ਚੱਲ ਰਿਹਾ ਨਾ ਢਾਇਆ ਜਾਵੇ, ਸਾਡਾ ਲਾਂਘਾ। ਸਾਰੇ ਲੋਕ।
ਇਹ ਤਸਵੀਰਾਂ ਤੁਹਾਨੂੰ ਪਿੰਡ ਵੈਰੋਕੇ ਤੋਂ ਦਿਖਾਈਆਂ, ਜਿੱਥੇ ਕਿ ਪੁਲਿਸ ਪਾਰਟੀ ਜਿਹੜੇ ਅਹ, ਕਿਸਾਨ ਯੂਨੀਅਨ ਨੂੰ ਜਿਹੜਾ ਇੱਥੋਂ ਖਦੇੜਨ ਦੀ ਅਹ, ਅਹ, ਕੋਸ਼ਿਸ਼ ਕਰ ਰਹੀ ਹੈ। ਤੇ ਦੂਜੇ ਪਾਸੇ ਜਿਹੜਾ ਅਹ, ਤੁਹਾਨੂੰ ਦਿਖਾਇਆ ਸੀ ਕਿ ਜਿਸ ਜਗ੍ਹਾ ਦੇ ਉੱਪਰ ਇਹ ਵਿਧਾਇਕ ਸਾਹਿਬ ਦਾ ਪ੍ਰੋਗਰਾਮ ਆ, ਉਹ ਜਗ੍ਹਾ ਵੀ ਦਿਖਾਈ ਆ, ਪਰ ਹਾਲੇ ਤੱਕ ਵਿਧਾਇਕ ਸਾਹਿਬ ਇੱਥੇ ਪਹੁੰਚੇ ਨਹੀਂ। ਦੇਖਦੇ ਆ ਵੀ ਅਹ, ਵਿਧਾਇਕ ਸਾਹਿਬ ਇੱਥੇ ਪਹੁੰਚਦੇ ਆ ਜਾਂ ਇਹਨਾਂ 'ਚ ਕੋਈ ਗੱਲਬਾਤ ਹੁੰਦੀ ਆ। ਵੈਸੇ ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਪੁਲਿਸ ਤੋਂ ਲਿਜਾ ਰਹੇ ਲਿਜਾ ਚੁੱਕੀ ਆ, ਤੇ ਜਿਹੜੀਆਂ ਬੀਬੀਆਂ ਵੱਲੋਂ ਜਿਹੜਾ ਧਰਨਾ ਲਾਇਆ ਜਾ ਰਿਹਾ, ਤੇ ਤੁਸੀਂ ਦੇਖ ਰਹੇ ਹੋ ਜਿਹੜਾ ਅਹ, ਵੈਰੋਕੇ ਪਿੰਡ ਦੇ ਵਿੱਚ ਜਿਹੜਾ ਬੀਬੀਆਂ ਵੱਲੋਂ ਧਰਨਾ ਲਗਾਇਆ ਹੋਇਆ। ਤੇ ਕੁਝ ਸਮੇਂ ਬਾਅਦ ਦੁਬਾਰਾ ਲਾਈਵ ਹੋਵਾਂਗੇ, ਦੇਖਦੇ ਹਾਂ ਵਿਧਾਇਕ ਸਾਹਿਬ ਇੱਥੇ ਪਹੁੰਚਦੇ, ਕੋਈ ਗੱਲਬਾਤ ਆਪਸ ਵਿੱਚ ਇਹਨਾਂ ਵਿੱਚ ਬੈਠ ਕੇ ਹੁੰਦੀ ਜਾਂ ਨਹੀਂ ਹੁੰਦੀ, ਇਹ ਆਉਣ ਵਾਲਾ ਸਮਾਂ ਦੱਸੂਗਾ।